ਸੁਣੋ ਫਿਰ ਝੋਟੇ ਦੀ ਆਵਾਜ਼ ਇਹਦੀ। ਆਪਣੇ ਮਾਸੀ ਦੇ ਮੁੰਡਿਆਂ ਦੀ ਖੜੀ ਆ ਇੱਥੇ। ਮੈਨੂੰ ਹੋ ਗਏ ਆ ਤਿੰਨ ਕੁ ਦਿਨ, ਚਾਰ ਇੱਥੇ ਆਉਂਦੇ ਨੂੰ ਰਾਤ ਨੂੰ। ਲਓ ਜੀ।
ਜਿੰਨਾ ਚਿਰ ਉਹਦਾ ਮੇਰੇ ਸਿਰ ਤੇ ਹੱਥ ਆ, ਮੈਨੂੰ ਦੇਸ਼ ਦੀਆਂ ਹਕੂਮਤਾਂ ਫੌਜਾਂ ਦੀ ਕੋਈ ਪਰਵਾਹ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਤੁਹਾਡਾ? ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ YouTube channel Zimidaar Vlogs ਦੇ ਉੱਤੇ। ਤੇ ਆਜੋ ਕਰਦੇ ਆ ਆਪਣਾ ਅੱਜ ਦਾ ਵਲੌਗ ਸ਼ੁਰੂ। ਤੇ ਮੈਂ ਮਾਰਦਾ ਵਾਸੀਆਂ ਹੁਣ, ਕਿਉਂਕਿ ਮੈਂ ਰਾਤ ਦਾ ਹੈਗਾ ਵਾਂ ਇੱਥੇ। ਮੈਨੂੰ ਹੋ ਗਏ ਆ ਤਿੰਨ ਕੁ ਦਿਨ, ਚਾਰ ਇੱਥੇ ਆਉਂਦੇ ਨੂੰ ਰਾਤ ਨੂੰ। ਤਿੰਨ ਚਾਰ ਰਾਤਾਂ ਇੱਥੇ ਕੱਟੀਆਂ ਹਸਪਤਾਲ ਦੇ ਵਿੱਚ ਹੀ। ਦਿਨੇ ਘਰ ਚਲੇ ਜਾਈਦਾ, ਰਾਤ ਨੂੰ ਇੱਥੇ ਆ ਜਾਈਦਾ ਵਾ। ਇੱਥੇ ਸਾਡੀ ਮਾਸੀ ਦਾਖਲ ਆ ਤੇ ਉਹਦੇ ਕਰਕੇ ਰਾਤ ਇੱਥੇ ਰਹਿਣਾ ਪੈਂਦਾ। ਵਲੌਗ ਉਦੋਂ ਦਾ ਮੈਂ ਬਣਾਇਆ ਨਹੀਂ, ਉਦੋਂ ਦੀ ਭੱਜ ਦੌੜ ਜ਼ਿਆਦੀ। ਅੱਜ ਮੈਂ ਥੋੜਾ ਜਿਹਾ ਵਿਹਲਾ ਸੀ ਤੇ ਇੱਕ ਮੈਂ ਗੱਡੀ ਲੈ ਕੇ ਆਇਆ ਅੱਜ ਭਾਜੀ ਉਹਨਾਂ ਦੀ, ਨਾਲੇ ਤੇ ਆਪਾਂ ਨੂੰ ਸਹੂਲਤ ਹੋ ਗਈ, ਨਾਲੇ ਇਹਦਾ ਥੋੜਾ ਜਿਹਾ ਕੰਮ ਕਰਾਉਣਾ ਸੀਗਾ, ਤਾਂ ਕਰਕੇ ਮੈਂ ਕਿਹਾ ਅੱਜ ਖੋਲੀਏ ਕੈਮਰਾ, ਬਣਾ ਲਈਏ ਵਲੌਗ ਹੈ ਜੀ। ਤੇ ਦੇਖੋ ਜੀ, ਕਰੋ ਵਲੌਗ ਨੂੰ ਇੰਜੋਏ, ਵੀਡੀਓ ਦੇਖ ਲਿਆ ਕਰੋ ਪੂਰੀਆਂ ਸਾਡੀਆਂ ਵੀ। ਸਬਸਕ੍ਰਾਈਬਰ ਤਾਂ ਪੂਰੇ ਹੋ ਗਏ ਹੁਣ ਚੈਨਲ ਤੇ, ਬਸ ਵਾਚ ਟਾਈਮ ਰਹਿ ਗਿਆ, ਉਹ ਵੀ ਤੁਸੀਂ ਇਦਾਂ ਹੀ ਕਰਨਾ, ਦੇਖ ਦੂਖ ਕੇ ਵੀਡੀਓ ਸਾਡੀਆਂ। ਚੱਲੀਏ ਆਪਾਂ ਬਾਹਰ ਵੇ ਗੱਡੀ 'ਚ। ਆਹ ਇੱਕ ਟਾਇਰ ਇਹਦੇ ਨਾਲ ਦਾ ਥੋੜਾ ਛੋਟੇ ਸਾਈਜ਼ ਦਾ ਆ, ਪਰਲਾ ਟਾਇਰ ਉਹ ਬਦਲਾਉਣਾ। ਇਹ ਆਪਾਂ ਥੋੜੇ ਜਿਹੇ ਵੱਡੇ ਸਾਈਜ਼ ਦੇ ਪਵਾ ਲਏ ਸੀ, ਉਹ ਇਕੱਲਾ ਹੀ ਛੋਟਾ ਰਹਿ ਗਿਆ ਸੀ ਵਿੱਚ। ਆਹ ਨਿੱਕਾ ਵਿੱਚ ਇਕੱਲਾ ਹੀ ਵਿਚਾਰਾ, ਇਹਨੂੰ ਬਰਾਬਰ ਦੇ ਸਾਈਜ਼ ਦਾ ਕਰਨਾ ਬਾਕੀਆਂ ਦੇ। ਬਾਕੀ ਆਹ ਸੀ ਜਿਹੜੀ ਆਪਾਂ 16,000 ਦੀ ਲਈ ਸੀ, ਦੇਖ ਲਓ ਹੁਣ ਪੈਸੇ ਪੂਸੇ ਲਾ ਕੇ ਉੱਤੇ ਨਵੀਂ ਕਰਤੀ, ਵਿੱਚੋਂ ਵੀ ਬਾਹਰੋਂ ਵੀ। ਇੱਕ ਆਹ ਫਲੈਪ ਜਿਹਾ ਉਦੋਂ ਦੁਕਾਨ ਵਾਲੇ ਗਲਤ ਆ ਗਈ ਸੀਗੇ ਸਾਈਜ਼, ਇਹ ਪਰਲੀ ਸਾਈਡ ਦਾ ਹੀ ਆ ਗਿਆ ਸੀ ਸੈੱਟ ਦੇ ਵਿੱਚ, ਇਹ ਪਵਾਉਣਾ, ਸੈੱਟ ਕਰਨਾ। ਆਹ ਆਪਣੇ ਮਾਸੀ ਦੇ ਮੁੰਡਿਆਂ ਦੀ ਖੜੀ ਆ। ਆਪਣੇ ਵਾਲੀ ਖੜੀ ਆ। ਲਓ ਜੀ, ਆਇਆ ਜਲੰਧਰ ਬਾਈਪਾਸ। ਉਹ ਸਾਹਮਣੇ ਸਿੱਧਾ ਕਪੂਰਥਲੇ ਨੂੰ ਮੁੜ ਜਾਂਦਾ, ਜੇ ਨੂੰ ਬੱਸ ਦਾ ਮੂੰਹ ਆ, ਇਹ ਜਲੰਧਰ ਨੂੰ, ਉਧਰ ਨਕੋਦਰ ਦੀ ਐਂਟਰੀ ਆ।
ਲਓ ਜੀ, ਮੈਂ ਪਹੁੰਚ ਗਿਆ ਟਾਇਰਾਂ ਵਾਲੀ ਦੁਕਾਨ ਤੇ। ਲਾਤੀ ਗੱਡੀ। ਉਹਦੇ ਬੰਦਾ ਉਤਰਦਾ ਆ, ਪਛਾਣੋ, ਆਪਣੀ ਗੱਡੀ ਦਾ ਮਿਸਤਰੀ ਉਤਰਦਾ। ਕਿੱਦਾਂ ਭਾਜੀ? ਆਹ ਬੰਦੇ ਨੇ ਕੀਤੀ ਆਪਣੀ ਗੱਡੀ ਠੀਕ, ਇਹਨੇ ਬਣਾਈ ਗੱਡੀ ਤਿਆਰ ਸਾਰੀ ਇਹਨੇ ਕੀਤੀ ਆ। ਤੇ ਹੁਣ ਟਾਇਰ ਇੱਕ ਰਹਿ ਗਿਆ, ਆਪਾਂ ਬਦਲਾ ਕੇ ਚੱਲੀਏ। ਲਓ ਜੀ, ਗੱਡੀ ਦੇ ਟਾਇਰ ਟੱਪੇ ਚੇਂਜ ਕਰਾ ਲਿਆਂਦੇ ਸਾਰੇ, ਤੇ ਜਿਹੜਾ ਮਾੜਾ ਮੋਟਾ ਕੰਮ ਸੀ ਉਹ ਵੀ ਕਰਾ ਲਿਆਂਦਾ। ਹੁਣ ਮੈਂ ਆ ਗਿਆ ਘਰੇ ਤੇ ਠੰਡ ਬਹੁਤ ਆ, ਬੁਰਾ ਹਾਲ ਹੈ ਠੰਡ ਦਾ। ਮਾਰੋ ਖਾਣੇ ਗਾਈ ਜਰਾ ਕਿਤੇ। ਹਾਂਜੀ, ਲਓ ਜੀ, ਗੱਡੀ ਦਿੱਤੀ ਆ ਲਾ ਟਿਕਾਣੇ ਤੇ ਆ ਫੜਾਤਾ ਮੈਨੂੰ ਟਰੈਕਟਰ ਘਰਦਿਆਂ ਨੇ। ਕੰਮ ਆ ਥੋੜਾ ਜਿਹਾ, ਨਾਲ ਦੇ ਪਿੰਡ ਚੱਲਿਆ। ਸੁਣੋ ਫਿਰ ਝੋਟੇ ਦੀ ਆਵਾਜ਼ ਇਹਦੀ।
Wanna move like that? Why you want gone? Why you want act like that? Why you play hard? No rush, go and move dumb. Back and forth, push and shove.
ਤੇ ਠੀਕ ਹੈ ਜੀ, ਬੜੀ ਮਿਹਰਬਾਨੀ ਵਲੌਗ ਦੇਖਣ ਲਈ। ਤੇ ਇਦੂੰ ਗਾਂਹ ਵਲੌਗ ਬਣਾਉਣ ਦਾ ਹੁਣ ਸਵਾਦ ਵੀ ਨਹੀਂ ਆਉਣਾ, ਹਨੇਰਾ ਹੋ ਜਾਣਾ ਨਾ। ਤੇ ਬੜੀ ਮਿਹਰਬਾਨੀ ਛੋਟਾ ਜਿਹਾ ਵਲੌਗ ਦੇਖਣ ਲਈ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ। ਸਤਿ ਸ੍ਰੀ ਅਕਾਲ।